ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆ ਰਹੀ ਹੈ ਉਹ ਮੈਂ ਉਸ ਨੀਤੀ ਦੇ 바ਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ ਵੀ ਬੀ ਜੀ ਰਾਮ ਜੀ ਐਕਟ ਜਿਹੜਾ ਮਨਰੇਗਾ ਦਾ ਨਾਮ ਬਦਲ ਕੇ ਇਹ ਨਾਮ ਉਹਨਾਂ ਨੇ ਰੱਖਿਆ ਜਿਹੜਾ ਅਸੀਂ ਪਹਿਲਾਂ ਕਹਿੰਦੇ ਸੀਗੇ ਕਿ ਇਸ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਗਵਾਈ ਚ ਤਨਾਡਾਂ ਦੇ ਜੇਬ ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ ਜਿਹੜੀ 2005 ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਚੁੜ ਹੋਈ ਸੀਗੀ ਇਨਡਾਇਰੈਕਟਲੀ ਬੀਜਪੀ ਜੜੀ ਉਹ ਇਹਦੂ ਇੱਕ ਬਹੁਤ ਵੱਡੀ ਢਾਲ ਆਉਣ ਜਾ ਰਹੀ ਹੈ ਪਹਿਲਾ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ ਉਹਦੇ ਤੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ ਹੁਣੇ ਨਵੀਂ ਪਾਲਿਸੀ ਦੇ ਤਹਿਤ 60 40 ਕਰਤੀ ਆ ਕਿ 60 ਜਿਹੜਾ ਜਿੰਦ ਸਰਕਾਰ ਦਊ ਤੇ 40% ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਤੁਸੀਂ ਵਕਤ ਕੱਢ ਕੇ ਆਏ ਹੋ ਬਹੁਤ ਹੀ ਜਿਆਦੀ ਠੰਡ ਹੈ ਕੋਲਾਬਾ ਪਰ ਤੁਸੀਂ ਸਾਰੇ ਜਣੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਵੈਲਕਮ ਤੁਹਾਡਾ ਧੰਨਵਾਦ ਮੈਂ ਤੁਹਾਡੇ ਨਾਲ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਕੇਂਦਰ ਸਰਕਾਰ ਦੀ ਬੀਜੇਪੀ ਦੀ ਜਿਹੜੀ ਨਵੀਂ ਮਜ਼ਦੂਰ ਵਿਰੋਧੀ ਨੀਤੀ ਲੈ ਕੇ ਆਦਿਆ ਮੈਂ ਉਸ ਨੀਤੀ ਦੇ 바ਾਰੇ ਦੇ ਵਿੱਚ ਜਿਹਨੂੰ ਉਹਨਾਂ ਨੇ V B ਜੀਰਾਮ ਜੀ ਐਕਟ ਜਿਹੜਾ ਮਨਰੇਕਾ ਦਾ ਨਾਮ ਬਦਲ ਕੇ ਇਹ ਨਾਮ ਉਹਨਾਂ ਨੇ ਰੱਖਿਆ ਇਸ ਨਾਮ ਦੇ ਥੱਲੇ ਜੋ ਕੁਛ ਭਾਜਪੀ ਕਰਮ ਜਾ ਰਹੀ ਹੈ ਜਿਹੜਾ ਸੀ ਪਹਿਲਾਂ ਕਹਿੰਦੇ ਸੀਗੇ ਕਿ ਦੇਸ਼ ਦੇ ਵਿੱਚ ਸਾਰਾ ਪੈਸਾ ਬੀਜੇਪੀ ਦੀ ਗਵਾਈ ਚ ਤਨਾਡਾਂ ਦੇ ਜੇਬ ਚ ਜਾ ਰਿਹਾ ਤੇ ਗਰੀਬ ਨੂੰ ਜਿਹੜੀ ਮਜ਼ਦੂਰ ਨੂੰ ਜਿਹੜੀ ਥੋੜੀ ਬਹੁਤੀ ਸਹੂਲਤ ਮਿਲਦੀ ਸੀ ਇਸ ਦੇਸ਼ ਦੇ ਵਿੱਚ ਜਿਹੜੀ 2005 ਦੇ ਵਿੱਚ ਮਨਰੇਗਾ ਦੇ ਰੂਪ ਵਿੱਚ ਸ਼ੁਰੂ ਹੋਈ ਸੀਗੀ ਇਨਡਾਇਰੈਕਟਲੀ ਬੀਜੇਪੀ ਜੜੀ ਉਹ ਇਹਦੂ ਇੱਕ ਬਹੁਤ ਵੱਡੀ ਟਾਲ ਆਉਣ ਜਾ ਰਹੀ ਹੈ ਔਰ ਦਾ ਇਸ ਦੇਸ਼ ਦੇ ਵਿੱਚ ਰਾਜਾਂ ਦੇ ਜਿਹੜੇ ਅਧਿਕਾਰ ਹੈ ਉਹਨਾਂ ਨੂੰ ਘਟਾਉਣ ਜਾਦੀ ਹੈ ਔਰ ਦਾ ਸਾਡੀਆਂ ਜਿਹੜੀਆਂ ਚੁੜੀਆਂ ਹੋਈਆਂ ਗ੍ਰਾਮ ਪੰਚਾਇਤਾਂ ਬਲਾਕ ਸੰਤੀਆਂ ਜ਼ਿਲ੍ਹਾ ਪ੍ਰੀਸ਼ਦ ਹੋਣੇ ਜਿੰਨਾਂ ਦੀਆਂ ਵੋਟਾਂ ਹੋਈਆਂ ਜਿਨ੍ਹਾਂ ਦੇ ਥਰੂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਆਪਣੇ ਜਿਹੜੇ ਲੋਕ ਪੱਖੀ ਪ੍ਰੋਜੈਕਟ ਸੀਗੇ ਉਹ ਮਨਰੇਗਾ ਦੇ ਦਾਇਂ ਕਰਵਾ ਸਕਦੇ ਸੀਗੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਘਟਾਈਆਂ ਜਾ ਰਹੀਆਂ ਪਹਿਲਾਂ ਇਸ ਮਨਰੇਗਾ ਸਕੀਮ ਦੇ ਵਿੱਚ ਜਿਹੜਾ ਬਜਟ ਸੀਗਾ ਉਹ 100% ਕੇਂਦਰ ਸਰਕਾਰ ਦਿੰਦੀ ਸੀਗੀ ਜਿਹੜੀ ਸਾਡੀ GST ਰਾਜਾਂ ਦੀ ਜਾਂਦੀ ਸੀਗੀ ਉਹਦੇ 'ਚੋਂ ਸਾਨੂੰ 100% ਜਿਹੜਾ ਦਿੱਤਾ ਜਾਂਦਾ ਸੀਗਾ ਹੁਣੇ ਨਵੀਂ ਪਾਲਿਸੀ ਦੇ ਤਹਿਤ 60 40 ਕਰਤੀ ਆ ਕਿ 60 ਜਿਹੜਾ ਕੇਂਦਰ ਸਰਕਾਰ ਦਊ ਤੇ 40% ਜਿਹੜਾ ਉਹ ਮਤਲਬ ਸਟੇਟਾਂ ਦੇਣਗੀਆਂ ਪਸ ਸਟੇਟਾਂ ਦੇਣ ਗਿਆ ਕਿੱਥੋਂ ਇਹ ਨਹੀਂ ਦੱਸਿਆ ਸਾਡੇ ਦੇ ਪਹਿਲਾਂ ਹੀ ਜਿਹੜੇ ਫੰਡ ਸਾਡੀ ਜੀਐਸਟੀ ਤੋਂ ਜਿਹੜੇ ਸਾਨੂੰ ਫੰਡ ਮਿਲਨੇ ਸੀ ਸਾਡੇ ਰੂਲ ਦਾ ਡਵੈਲਪਮੈਂਟ ਦੇ ਫੰਡ ਜਿਹੜੇ ਸੀਗੇ ਉਹ ਤਾਂ ਪਹਿਲਾਂ ਹੀ ਕੁੱਟ ਕੇ ਬੈਠੇ ਆ ਤੇ ਦੂਜਾ ਜਿਹੜਾ ਮਨਰੇਗਾ ਦੇ ਥੂ ਕੰਮ ਹੁੰਦੇ ਸੀਗੇ ਉਹ ਅਸੀਂ ਕਿੱਥੋਂ ਬਦਲ ਜਿਹੜਾ ਉਹ ਦੇ ਸਕਾਂਗੇ ਸਟੇਟਾਂ ਜਿਹੜੀਆਂ ਉਹ ਨਹੀਂ ਦੇ ਸਕਣ ਗਿਆ ਜਿਹੜਾ ਵੇਖੋ ਇਹ 60 ਚਾਲੀ ਵਾਲੀ ਦੇਸ਼ੋ ਜਿਹੜੀ ਆ ਇਹ ਬਹੁਤ ਵੱਡੀ ਖਤਰਨਾਕ ਇੱਕ ਦੇਸ਼ੋ ਆ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ 1056 ਜਿੱਦਾ ਸੈਂਟਰ ਪਹਿਲਾਂ ਮਨੇਗਾ ਦੇ ਪੈਸੇ ਦਿੰਦਾ ਸੀਗਾ ਉਹ ਜਿਹੜੇ ਚਾਹੀਦੇ ਆ ਉਹ ਦੂਜਾ ਇਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਬੰਦਾ ਇਹ ਘਟਾ ਕੇ ਜਿਹੜਾ ਕਰ ਰਿਹਾ ਜਿਹਦਾ ਮੈਂ ਤੁਹਾਨੂੰ ਦੱਸਿਆ 60 40 ਕਰ ਰਿਹਾ ਇਸੇ ਤਰ੍ਹਾਂ ਇਹ ਜਦੋਂ ਆਪਾਂ ਬਜਾਈ ਤੇ ਵੜਾਈ ਜਦੋਂ ਖੇਤੀ ਦਾ ਸੀਜ਼ਨ ਹੁੰਦਾ ਉਹ ਸਮੇ ਉਹ ਕਹਿੰਦੇ ਜੀ ਬਿਲਕੁਲ ਮਤਲਬ ਜਿਹੜਾ ਉਹ ਨਹੀਂ ਮਤਲਬ ਜਿਹੜਾ ਉਹ ਦਿੱਤਾ ਜਾਊਗਾ ਉਹ ਮਨਰੇਗਾ ਦੀ ਮਜ਼ਦੂਰੀ ਜਿਹੜਾ ਕੰਮ ਹੈ ਉਹ ਨਹੀਂ ਦਿੱਤਾ ਜਾਊਗਾ ਉਸ ਸਮੇ 2 ਮਹੀਨੇ ਦੇਸ਼ ਦਾ ਮਜ਼ਦੂਰ ਜਿਹੜਾ ਉਹ ਕਿੱਥੋਂ ਰੋਟੀ ਖਾਊਗਾ ਦੇਸ਼ ਦੇ ਮਜ਼ਦੂਰ ਦੇ ਮੂੰਹ 'ਚ ਰੋਟੀ ਖਾਣ ਕੋਣ ਆਲੀ ਇਹ ਪਾਲਿਸੀ ਜਿਹੜੀ ਐ ਇਹ ਕੇਂਦਰ ਸਰਕਾਰ ਲੈ ਕੇ ਆਈ ਆ ਬੀਜੇਪੀ ਲੈ ਕੇ ਆਈ ਆ ਬੀਜੇਪੀ ਗਰੀਬ ਲੋਕਾਂ ਦੇ ਮੂੰਹ ਚੋਂ ਰੋਟੀ ਖੋਣ ਜਾਂਦੀ ਐ ਰੋਟੀ ਜਿਹੜੀ ਬਚਾਦੇ 100 ਦਿਨ ਦੀ ਪਹਿਲਾਂ ਗਰੰਟੀ ਸੀਗੀ ਕਿ ਸਾਲ ਚ 100 ਦਿਨ ਜਿਹੜਾ ਉਹ ਸਾਨੂੰ ਕੰਮ ਮਿਲਿਆ ਕਰੂਗਾ ਉਹ 100 ਦਿਨ ਜਦੋਂ ਵੀ ਜਦੋਂ ਅਗਲੇ ਦੀ ਮਰਜ਼ੀ ਸੀਗੀ ਉਦੋਂ ਅਗਲਾ ਆਪਣਾ ਕੰਮ ਕਰ ਲੈਂਦਾ ਸੀਗਾ ਪਰ ਹੁਣ ਜਦੋਂ ਸਾਡੇ ਤੇ ਪਾਬੰਦੀ ਲਾ ਦਿੱਤੀ ਜਦੋਂ ਖੇਤੀਬਾੜੀ ਵਾਲੇ ਸੀਜ਼ਨ ਦੇ ਵਿੱਚ ਜਿਹੜੇ ਵਜੂਦਾਂ ਦੇ ਕੋਲ ਵਿਚਾਰਿਆ ਕੋ ਕਨਾਲ ਬਲਜ ਜਗਾ ਵੀ ਨਹੀਂ ਜਿੰਨਾਂ ਕੋ ਕਿਤੇ ਦੋ ਮਰਲੇ ਕਣਕ ਦੀ ਬੀਜੀ ਜਿੰਨਾਂ ਦੇ ਕਿਤੇ ਦੋ ਮਰਲੇ ਝੋਨਾ ਵੀ ਲਾਇਆ ਉਹਨਾਂ ਬਚਾ ਦਿੰਦੇ ਉਸੇ ਟਾਈਮ ਦੇ ਉੱਤੇ ਮਿਹਨਤ ਕਰਕੇ ਉਹ ਰੋਟੀ ਖਾਣੀ ਹੁੰਦੀ ਹੈ ਉਹ ਰੋਟੀ ਸਦ ਖੋਈ ਜਾਂਦੀ ਹੈ ਕਹਿੰਦੇ ਕਿ ਇਹਨਾਂ ਪੀੜਾਂ ਦੇ ਵਿੱਚ ਤੁਸੀਂ ਕੰਮ ਜਿਹੜਾ ਉਹ ਨਹੀਂ ਕਰ ਸਕਦੇ ਇਸ ਕਰਕੇ ਬਲਜ ਜਿਹੜਾ ਇੱਕ ਗਰੰਟੀ ਸੀ ਕਿ 100 ਦੇਣ ਵਾਲੀ ਉਹ ਵੀ ਜਿਹੜੀ ਘਟਾਤੀ ਕਿ ਪਤਾ ਨਹੀਂ ਉਹ ਸੌਦੇਤ ਕੰਮਿਲੂ ਕਦੀ ਮਿਲੂ ਕਿਉਂਕਿ ਬਾਈਸ਼ਟ ਦਾ ਇੱਕ ਵੱਡਾ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਰਤਾ ਉਹਦੇ ਕਰਕੇ ਇਹ ਜਿਹੜੀ ਸਕੀਮ ਹੈ ਇਹ ਸਭ ਬੱਲਾ ਇਹ ਕੋਈ ਇਹ ਗਰੀਬ ਵਿਰੋਧੀ ਆ ਉਹਦਾ ਇਹ ਬੱਲਾ ਜੜੀ ਜਿਹੜੇ ਬੱਲੇ ਗਰੀਬਾਂ ਦੇ ਹਿੱਤ ਆ ਇਹ ਸਰਕਾਰ ਇਹ ਭਾਜਪੀ ਗਰੀਬਾਂ ਨੂੰ ਜਿਹੜਾ ਮਾਰਨਾ ਚਾਹੁੰਦੀ ਹੈ ਇਸ ਦੇਸ਼ ਦੇ ਵਿੱਚ ਗਰੀਬ ਦੇ ਮੂੰਹ ਦੇ ਵਿੱਚੋਂ ਰੋਟੀ ਜਿਹੜੇ ਉਹ ਖੋੜਾ ਚਾਹੁੰਦੀ ਹੈ ਕਿਉਂਕਿ ਤੁਸੀਂ ਹੁਣੇ ਦੇਖਿਆ ਇਹ ਤਾਂ ਹੜ੍ਹ ਆਏ ਸੀਗੇ ਕਿਸਾਨ ਮਜਦੂਰ ਸਾਰੇ ਡੁੱੜ ਗਏ ਔਰ ਕੇਂਦਰ ਸਰਕਾਰ ਨੇ ਜਿਹੜੇ ਪੈਸੇ ਐਨਾਨਸ ਕੀਤੇ ਸੀਗੇ 1600 ਕਰੋੜ ਰੁਪਈਆ ਜਦੋਂ ਕਿ ਕਿੰਨਾ ਨੁਕਸਾਨ ਸਾਡੇ ਅਜਦਾ ਪੰਜਾਬ ਦੇ ਵਿੱਚ ਹੋਇਆ ਪਰ ਕੋਈ ਪੈਸਾ ਨਹੀਂ ਦਿੱਤਾ ਇੱਕ ਨਵੇਂ ਪੈਸਾ ਅਜੇ ਤੱਕ ਨਹੀਂ ਆਇਆ ਤੇ ਸਭ ਤੁਸੀਂ ਉਹਦੇ ਪੈਸੇ ਦੇ ਨਹੀਂ ਦੇ ਤੁਸੀਂ ਸਾਡੇ ਜਿਹੜੇ ਰੂਲ ਡਿਪਾਰਟਮੈਂਟ ਵਾਲੇ ਫੰਡਾਂ ਵਾਲੇ ਪੈਸੇ ਦੀ ਦੇ ਦੇ ਤੁਸੀਂ ਸਾਡੇ ਹੜ੍ਹਾਂ ਦੇ ਪੈਸੇ ਦੀ ਦੇ ਦੇ ਤੇ ਬਚਾਦਾ ਗਰੀਬ ਕਿੱਥੇ ਜਾਊਗਾ ਮੋਦੀ ਜੀ ਦੱਸੋ ਗਰੀਬ ਕਿੱਥੇ ਜਾਊਗਾ ਭਾਜਪਾ ਦੱਸ ਸਕਦੀ ਹੈ ਕਿ ਜਿਹੜੇ ਮਜ਼ਦੂਰ ਬਚਾਦੇ ਮਨਰੇਗਾ ਦੀਆਂ ਦਿਹਾੜੀਆਂ ਲਾ ਕੇ ਆਪਣਾ ਕੰਮ ਕਰਦੇ ਸੀਗੇ ਉਹ ਜਿਹੜੀਆਂ ਪੰਚਾਇਤਾਂ ਪਿੰਡਾਂ ਦੇ ਵਿੱਚ ਆਪਣਾ ਵਿਕਾਸ ਪਿੰਡਾਂ ਦੇ ਬਹੁਤ ਸਾਰੇ ਵਿਕਾਸ ਦੇ ਕੰਮ ਸੀਗੇ ਜਿਹੜੇ ਮਨਰੇਗਾ ਦੇ ਰਾਹੀਂ ਹੁੰਦੇ ਸੀਗੇ ਹੁਣ ਉਹ 60 ਜਾਲੀ ਦੀ ਦੇਸ਼ ਹੋ ਗਈ ਹੁਣ ਉਹ ਚਾਰੇ ਕਿੱਥੋਂ ਕਰਉਣਗੇ ਉਹ ਵੀ ਆਪਣੇ ਮਤਲਬ ਕੱਟ ਲੱਗ ਗਿਆ ਹੁਣ ਉਹ ਪੰਚਾਇਤਾਂ ਕੋਈ ਹੋਰ ਰਸਤਾ ਦੀਗਾ ਇੱਕ ਬਹੁਤ ਵਧੀਆ ਰਸਤਾ ਸੀਗਾ ਉਹ ਮਨਰੇਗਾ ਕੋਈ ਸੈਟਰ ਸਰਕਾਰ ਕੇ ਨੂੰ ਖੈਰ ਦੇ ਬਾਦੀ ਸਾਡੇ ਫੰਡ ਸੀਗੇ ਸਾਡੀ ਜੀਐਸਟੀ ਸਾਡੀ ਜੀਐਸਟੀ ਜਿਹੜੀ ਉਹਦੇ ਵਿੱਚੋਂ ਹੀ ਮੰਦੇਗਾ ਦੇ ਫੰਡ ਆਉਂਦੇ ਸੀਗੇ ਉਹ ਫੰਡ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ 60 40 ਜਿਹੜਾ ਕੀਤਾ ਜਾ ਰਿਹਾ ਸੋ ਇਹ ਜਿਹੜੀ ਵੀ ਵੀ ਜੀ ਰਾਮ ਜੀ ਰਾਮ ਜਿਹੜੀ ਮੱਲਾ ਜਿਹੜਾ ਇਹ ਮੱਲਾ ਨਵੀਂ ਐਟ ਜਿਹੜਾ ਲੈ ਕੇ ਆਏ ਲੋਕ ਸਭਾ ਦੇ ਵਿੱਚ ਇਹ ਬਹੁਤ ਹੀ ਗਰੀਬ ਵਿਰੋਧੀ ਲੋਕ ਵਿਰੋਧੀ ਕਿਸਾਨ ਵਿਰੋਧੀ ਇਹ ਮਤਲਬ ਬਨੁਖਤਾ ਦੇ ਵਿਰੋਧੀ ਇਹ ਐਕਟ ਹੈ ਐਕਟ ਜਿਹੜਾ ਵਾਪਸ ਲੈਣਾ ਚਾਹੀਦਾ ਉਹ ਸਾਡੀ ਸਰਕਾਰ ਜਿਹੜੀ ਹੈ ਕਿਉਂਕਿ ਅਸੀਂ ਮਤਲਬ ਇਹ ਸਮਝਿਆ ਕਿ ਜਿਹੜਾ ਰੋਜ਼ਗਾਰ ਰੋਜ਼ਗਾਰ ਸਾਡੇ ਜੀਵਨ ਦੇ ਨਾਲ ਜੁੜਿਆ ਸਾਡਾ ਸਾਡਾ ਜ਼ਿੰਦਗੀ ਚੱਲ ਹੀ ਤਾਂ ਸਕਦੀ ਹੈ ਜੇ ਸਾਡੇ ਕੋਲ ਰੋਜ਼ਗਾਰ ਹੈ ਸਾਡੇ ਕੋਲ ਕੋਈ ਨੌਕਰੀ ਹੈ ਕੋਈ ਕਾਰੋਬਾਰ ਹੈ ਜੇ ਸਾਡਾ ਰੋਜ਼ਗਾਰ ਖੋਇਆ ਜਾ ਰਿਹਾ ਤੇ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੱਦਾਂ ਬਲ ਜਿਹੜੀ ਚੱਲੂਗੀ ਸਾਡੀ ਜ਼ਿੰਦਗੀ ਤੇ ਕੀ ਜਿਹੜੇ ਅਥਿਆ ਬਲ ਉਹ ਰਹਿ ਜਾਣਗੇ ਕਿਉਂਕਿ ਇਹ ਜਿਹੜਾ ਮੈਂ ਸਬਦਾ ਕਿ ਅਮਰੀਕਾ ਦੀ ਪਾਲਿਸੀ ਨੂੰ ਕਮਜ਼ੋਰ ਕਰਨਾ ਜਿਹੜਾ ਉਹ ਗਰੀਬਾਂ ਦੀ ਜ਼ਿੰਦਗੀ ਜੀਉਣ ਦਾ ਅਧਿਕਾਰ ਜਿਹੜਾ ਉਹਨੂੰ ਖੋਹਦੇ ਬਰਾਬਰ ਹੈ ਔਰ ਜੇ ਤੁਸੀਂ ਬਲ ਮੈਂ ਵੀ ਤੁਸੀਂ ਵੀ ਮੀਡੀਆ ਦੇ ਵੀ ਜੇ ਆਪਾਂ ਕਿਤੇ ਸਨਮਾਨ ਦੇ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਚੰਗੇ ਢੰਗ ਨਾਲ ਜ਼ਿੰਦਗੀ ਜੀਣੀ ਚਾਹੁੰਦੇ ਆ ਤੇ ਸਾਡੇ ਕੋਲ ਰਸਗਾਰ ਹੋਣਾ ਬਹੁਤ ਜ਼ਰੂਰੀ ਹੈ ਜਿਹੜਾ ਦਸਗਾਰ ਮਨਰੇਗਾ ਦੇ ਥਰੂ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਮਿਲਦਾ ਸੀਗਾ ਬੀਜੇਪੀ ਨੇ ਉਹ ਦਸਗਾਰ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਮੈਂ ਆਮ ਆਦਮੀ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਇਹਦੇ ਉੱਤੇ ਵੱਡਾ ਸੰਘਰਸ਼ ਕਰੂਗੀ ਸਾਡੀ ਪਾਰਟੀ ਇਸ ਦੇਸ਼ ਦੇ ਤੇ ਪੰਜਾਬ ਦੇ ਮਜ਼ਦੂਰਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਲੋਕਾਂ ਦੇ ਨਾਲ ਖੜੀ ਹੈ ਸਾਡੀ ਪਾਰਟੀ ਗਰੀਬ ਕਿਸਾਨਾਂ ਦੇ ਨਾਲ ਖੜੀ ਆ ਸਾਨੂੰ ਜੋ ਵੀ ਕਰਨਾ ਪਊਗਾ ਅਸੀਂ ਆਪਣੇ ਮਜ਼ਦੂਰਾਂ ਲਈ ਜਦੋਜਾਤ ਕਰਾਂਗੇ ਔਰ ਬੰਦੇਕਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਕੀਤੀਆਂ ਜਾਂਦੀਆਂ ਉਹ ਨਹੀਂ ਹੋਣ ਦੇਵਾਂਗੇ ਕਿਉਂਕਿ ਜੇ ਤਬਦੀਲੀਆਂ ਲਾਗੂ ਹੋ ਗਈਆਂ ਤੇ ਸਾਡਾ ਗਰੀਬ ਮਜ਼ਦੂਰ ਵਿਚਾਰਾ ਉਹ ਭੁੱਖਾ ਮਰ ਜਾਊਗਾ ਰੋਟੀ ਕਿੱਥੋਂ ਖਾਊਗਾ ਇਹ ਸਾਨੂੰ ਜਿਹੜੀ ਚਿੰਤਾ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਉਹ ਇਸ ਵੀਬੀ ਜੀ ਰਾਮ ਜੀ ਸਕੀਮ ਜਿਹੜੀ ਆ ਨਵਾਂ ਐਕਟ ਜਿਹੜਾ ਇਹਨੂੰ ਵਾਪਸ ਲਵੇ ਔਰ ਜਿਹੜਾ ਪਹਿਲਾ ਮਨਰੇਗਾ ਦਾ ਐਕਟ ਜਿਹੜਾ ਚੱਲਦਾ ਜਿਹੜਾ 2005 ਬਣਿਆ ਸੀਗਾ ਉਹਨੂੰ ਹੂ ਬੂ ਜਿਹੜਾ ਲਾਗੂ ਕੀਤਾ ਜਾਵੇ ਔਰ 100% ਫੰਡ ਜਿਹੜਾ ਉਹ ਸੈਂਟਰ ਸਰਕਾਰ ਦੀ ਡਿਊਟੀ ਹੈ ਉਹ ਸਾਨੂੰ ਵੀ ਤੇ ਦੇਸ਼ ਦੇ ਬਾਕੀ ਹਿੱਸੇ ਦੇ ਵਿੱਚ ਵੀ ਮਨਰੇਗਾ ਦੇ 100% ਫੰਡ ਜਿਹੜੇ ਆ ਉਹਨਾਂ ਨੂੰ ਜਾਰੀ ਕਰੇ ਕਿਉਂਕਿ ਸਟੇਟਾਂ ਦੇ ਕੋਲ 40% ਹਿੱਸਾ ਪਾਉਣ ਲਈ ਕੋਈ ਇਦਾਂ ਦੇ ਆਮਦਨ ਦੇ ਸੋਤਸ ਨਹੀਂ ਗੇ ਕਿਉਂਕਿ ਸਾਡੇ ਜਿਹੜੇ ਟੈਕਸ ਹੈ ਉਹ ਸਿੱਧੇ ਜੀਐਸਟੀ ਦੇ ਰਾਹੀਂ ਸੈਂਟਰ ਗਵਰਨਮੈਂਟ ਕੋਲ ਚੱਲ ਜਾਂਦੇ ਆ ਸੋ ਇਹ ਜਿਹੜੀਆਂ ਨਵੀਆਂ ਸੋਧਾਂ ਕੀਤੀਆਂ ਜਾਦੀਆਂ ਇਹ ਗਰੀਬ ਲੋਦੀ ਨੇ ਇਹਨਾਂ ਸੋਧਾਂ ਨੂੰ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਨਹੀਂ ਵਾਪਸ ਲਓਗੇ ਤੇ ਅਸੀਂ ਇੱਥੇ ਵੱਡਾ ਸੰਘਰਸ਼ ਕਰਾਂਗੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਗਰੀਬਾਂ ਦੀ ਜ਼ਿੰਦਗੀ ਗਰੀਬਾਂ ਦਾ ਦਸਕਾਰ ਜਿਹੜਾ ਉਹ ਨਹੀਂ ਖੋਹਦਾਂਗੇ ਭਾਵੇਂ ਜੋ ਮਰਜ਼ੀ ਹੋ ਜਾ ਮੈਂ ਤੁਹਾਡੇ ਲਈ ਇਹ ਕਹਿਣਾ ਚਾਹੁੰਦਾ ਸੀਗਾ ਕਿ ਬੀਜੇਪੀ ਅੱਜਕੱਲ੍ਹ ਨਹੀਂ ਪਿਛਲੇ 14 ਸਾਲਾਂ ਤੋਂ ਇਸ ਦੇਸ਼ ਦੇ ਧਨਾੜ ਲੋਕਾਂ ਦੇ ਹੱਕ ਦੇ ਵਿੱਚ ਬੁਗਤਰੀ ਆ ਉਮੀਦਾਂ ਦੇ ਹੱਕ ਦੇ ਵਿੱਚ ਬੁਗਤਰੀ ਆ ਔਰ ਗਰੀਬਾਂ ਨੂੰ ਦਿਨੋਂ ਦਿਨ ਜੜੀ ਮਾਰੀ ਔਰ ਗਰੀਬਾਂ ਦਾ ਗਲਾ ਘੁੱਟ ਰਿਹਾ ਗਰੀਬਾਂ ਦੇ ਮੂੰਹ ਦੇ ਵਿੱਚੋਂ ਬੁਰਕੀ ਜਿਹੜੀ ਆ ਉਹ ਖੋਈ ਜਾਦੀ ਆ ਮੈਂ ਇਸ ਗੱਲ ਦੀ ਕੋਰ ਦਿੰਦਾ ਕਰਦਾ ਔਰ ਆਪਣੀ ਪਾਰਟੀ ਵੱਲੋਂ ਪੰਜਾਬ ਦੇ ਮਜ਼ਦੂਰਾਂ ਨੂੰ ਪੰਜਾਬ ਦੀ ਗਰੀਬ ਜਨਤਾ ਨੂੰ ਇਹ ਵਿਸ਼ਵਾਸ ਹੋਣਾ ਚਾਹੁੰਦਾ ਕਿ ਤੁਹਾਡੇ ਹਿੱਤਾਂ ਲਈ ਆਮ ਆਦਮੀ ਪਾਰਟੀ ਦੇਸ਼ਵਿਚ ਵੀ ਤੇ ਪੰਜਾਬ ਵਿੱਚ ਲੜਾਈ ਲੜੂਗੀ ਅੱਛਾ ਭਾਜਪੀ ਨੇ ਕਿਹਾ ਕਿ ਅਸੀਂ ਥੱਲੇ ਲੈਵਲ ਤੇ ਜਿਹੜਾ ਭ੍ਰਸ਼ਟਾਚਾਰ ਆ ਜਾਂ ਜਿਹਦੀ ਕਰਪਸ਼ਨ ਮਨਰੇਗਾ ਦੇ ਨਾਮ ਤੇ ਹੋ ਰਹੀ ਉਹਨੂੰ ਖਤਮ ਕਰ ਰਹੇ ਹਾਂ ਸਰ ਕਿੱਦਾਂ ਖਤਮ ਕਰ ਦੇ ਇੱਕ ਖਤਮ ਕਰਦਾ ਟੰਗ ਹੈ ਕਿ ਤੂੰ 100% ਪੈਸਾ ਦੇਂਦੇ ਹੁਣ ਕਹਿੰਦੇ 40% ਸਟੇਟਾਂ ਦੇ ਸਟੇਟਾਂ ਕਿੱਥੋਂ ਦੇਣਗੇ ਤੁਸੀਂ ਇਹ ਦੱਸੋ ਫੰਡ ਦਾ ਸਭਾ ਜੀਐਸਟੀ ਦਾ ਹੀ ਉੱਥੇ ਚੱਲ ਜਾਂਦਾ ਸਟੇਟਾਂ ਕੋ 40% ਕਿੱਥੋਂ ਫੰਡ ਆਊਗਾ ਸੋ ਦੇ ਕਿਤੇ ਕੋਈ ਕਰਪਸ਼ਨ ਵਾਲਾ ਕੇਸ ਹੈ ਕੋਈ ਵੀ ਆ ਕਿਤੇ ਮੰਦੋ ਕੇ ਸਿਹਤ ਕੇ ਜ਼ਿਲ੍ਹੇ ਚ ਕੇ ਪਿੰਡ ਚ ਕੇ ਇਕਾਈ ਚੋਂਦਾ ਠੀਕ ਹੈ ਉਹਦੇ ਖਿਲਾਫ ਕਾਰਵਾਈ ਕਰਦੋ ਜੇਕਰ ਹੈਗਾ ਉਹ ਕਰਲੀ ਚਾਹੀਦੀ ਹੈ ਪਰ ਇਹਦਾ ਮਤਲਬ ਇਹ ਥੋੜਾ ਕਿ ਤੁਸੀਂ ਸਭ ਲੋਕਾਂ ਦਾ ਹੱਕੀ ਖੋ ਕੇ ਲੈ ਲਓ ਜਾ ਕਿ ਕਿਦਾਂ ਹੋਊਗਾ ਕਿੱਥੋਂ ਪੈਸਾ ਆਊਗਾ ਸਟੇਟਾ ਕਿੱਥੋਂ ਪੈਸਾ ਦੇਣ ਗਿਆ ਕਹਿੰਦਾ ਸਰਕਾਰ ਸਪਸ਼ਟ ਕਰੇ ਕਿ ਜੀਐਸਟੀ ਦੇ ਤੁਸੀਂ ਲੈ ਜਾਂਦੇ ਯਾਰ ਸੂਬਿਆਂ ਕੋ ਕਿੱਥੋਂ ਪੈਸਾ ਆਊਗਾ ਇੰਨਾ ਪੈਸਾ ਦੇਣ ਵਾਸਤੇ ਸੂਬੇ ਕੋ ਦਿੱਤੂ ਹੀ ਸਾਡੇ ਪੈਸੇ ਜਾ ਸਾਡੇ 1600 ਕਰੋੜ ਰੁਪਏ ਹੜਦਾ ਹੜਾਂ ਦਾ ਆਜੇ ਤੱਕ ਇੱਕ ਦਿਵਾਨੀ ਦੀ ਹੈ ਸਾਡਾ 10000 ਦੇ ਕਰੀਬ ਜਿਹੜਾ ਰੂਰਲ ਡਿਵੈਲਪਮੈਂਟ ਦਾ ਫੰਡ ਸੀਗਾ ਉਹਦਾ ਇੱਕ ਪੈਸਾ দিয়া ਤੇ ਕੱਲ ਤੱਕ ਸਰ ਇਹ ਮੰਦੇਗਾ ਦੇ ਪੈਸੇ ਕਿੱਥੋਂ ਆਉਣਗੇ ਕੰਮ ਕਿੱਥੋਂ ਆਉਣਗੇ ਉੱਤੇ ਪਿੰਡਾਂ ਦੇ ਵਿੱਚ ਸਾਡੇ ਇਲਾਕਿਆਂ ਦੇ ਸਾਡੇ ਬਲਾਕਾਂ ਦੇ ਵਿੱਚ ਕੰਮ ਹੁੰਦੇ ਵਿਕਾਸ ਦੇ ਮੰਦੇਗਾ ਦੀਆਂ ਸਕੀਮਾਂ ਦੇ ਤਹਿਤ ਮੁੜ ਕੇ ਉਹ ਕੰਮ ਕਿੱਥੋਂ ਆਉਣਗੇ ਜੀ ਇਹਦਾ ਕੋਈ ਜਵਾਬ ਹੈ ਉਹਨਾਂ ਕੋਲ ਕੋਈ ਜਵਾਬ ਨਹੀਂ ਜੜ ਬੁੱਝ ਕੇ ਖਾਲਾ ਕਰ ਦੇ ਮੰਨਸ਼ਾ ਕੀ ਲੱਗਦੀ ਹੈ ਨਹੀਂ ਨਹੀਂ ਮੰਨਸ਼ਾ ਗਰੀਬ ਲੋਦੀ ਭਾਜੀਪੀ ਅਮੀਰਾਂ ਦੇ ਹੱਕ ਦੇ ਵਿੱਚ ਖੜੀ ਹੈ ਔਰ ਬੀਜੇਪੀ ਗਰੀਬ ਬੰਦੇ ਦਾ ਦੇਸ਼ ਦੇ ਵਿੱਚ ਗੱਲ ਕੁੱਟਣਾ ਚਾਹੁੰਦੀ ਆ ਔਰ ਕੁੱਟ ਰਹੀ ਆ ਔਰ ਇਹਦੇ ਨਾਲ ਬਹੁਤ ਵੱਡਾ ਗਰੀਬ ਚਾਦੇ ਜਿਨ੍ਹਾਂ ਨੂੰ 100 ਦਿਨ ਦਾ ਦਸਗਾਦੀ ਆ ਸਾਰਾ 365 ਦਿਨਾਂ ਦੇ ਵਿੱਚੋਂ 100 ਦਿਨ ਦਾ ਦਸਗਾਦੀ ਜੇ ਤੁਸੀਂ ਉਹ ਵੀ ਖੋ ਲੀਂਦੇ ਹੋ ਤੇ ਕੀ ਕੀ ਲਗ ਬੰਦੇ ਤੁ ਤੁਹਾਡੇ ਤਰੱਕ ਬੀਜੇਪੀ ਕਿਉਂ ਨਹੀਂ ਸਮਝਦੀ ਇਸੀ ਨਹੀਂ ਬੀਜੇਪੀ ਜਾਣ ਬੁੱਝ ਕੇ ਨਹੀਂ ਸਮਝਦੀ ਬੀਜੇਪੀ ਦੀ ਜਿਹੜੀ ਪਾਲਿਸੀ ਹੈ ਉਹ ਮੀਰਾਂ ਦੇ ਹੱਕ ਵਿੱਚ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਗਈ ਕਿਸਾਨਾਂ ਦੇ ਹੱਕ ਵਿੱਚ ਨਹੀਂ ਗਈ ਇਹ ਤੇ ਸਮਝੋ ਜਿਹੜਾ ਆ ਵੀ ਬੀ ਜੀ ਰਾਮ ਜੀ ਹੈ ਸੇਮ ਜਿੱਦਾਂ ਕਿਸਾਨੀ ਵਾਲੇ ਕਾਹੇ ਕਾਨੂੰਨ ਦੀ ਉਹਨਾਂ ਵਰਗਾ ਇੱਕ ਕਾਹੇ ਕਾਨੂੰਨ ਹੈ ਸੇਮ ਉਹੀ ਕਾਹੇ ਕਾਨੂੰਨ ਹੈ ਗਰੀਬਾਂ ਦੇ ਖਿਲਾਫ ਜਿੱਦਾਂ ਕਿਸਾਨਾਂ ਦੇ ਖਿਲਾਫ ਜਿਹੜਾ ਕਾਹੇ ਕਾਨੂੰਨ ਲੈ ਕੇ ਆਏ ਉਹਦਾ ਇਹ ਲਾਏ ਦਾਦਾ ਕੁੱਟਣਾ ਬਸ ਕਿਸਾਨਾਂ ਦਾ ਘੋੜਦੋ ਮੌਜੂਦਾ ਦਾ ਘੋੜਦੋ ਇਦਾਂ ਤੇ ਤੁਸੀਂ ਲੈ ਕੇ ਕਿਉਂਦੇ ਆਉਂਦੇ ਜਾਨ ਤਨਾੜਾ ਦੇ ਖਿਲਾਫ ਕਿਉਂਦੇ ਲੈ ਕੇ ਆਉਂਦੇ ਸਾਦਾ ਪੈਸਾ ਲੁੱਟ ਕੇ ਕੋਈ ਇੰਗਲੈਂਡ ਜਾ ਦੇ ਕੋ ਕਿਤੇ ਜਾ ਦੇ ਕੋ ਕਿਤੇ ਜਾ ਦੇ ਸਾਡੀ ਮਾਇਆ ਲਟਾਤੀ ਤੁਸੀਂ ਉਹਨਾਂ ਨੂੰ ਤੇ ਗਰੀਬਾਂ ਦੇ ਤੁਸੀਂ ਕਰੇ ਘੋਟੇ ਅਤੇ ਨਵਜੋਤ ਕੋਲ ਨਵਜੋਤ ਕੋਲ ਸਦੂਤ ਨਿਤਿਨ ਗੜਕਰੀ ਨੂੰ ਮਿਲ ਕੇ ਆਈ ਹੈ ਪੰਜਾਬ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਆਇਆ ਉਹਨੇ ਧੰਨਵਾਦ ਕੀਤਾ ਧੰਨਵਾਦ ਕਾਹਦੇ ਲਈ ਨਵਜੋਤ ਕੋਲ ਸਿੱਧੂ ਨੇ ਨਿਤਿਨ ਗੜਕਰੀ ਨੂੰ ਧੰਨਵਾਦ ਕੀਤਾ ਕਹਿੰਦੇ ਸਭ ਤੋਂ ਵਧੀਆ ਮੰਤਰੀ ਦੇਸ਼ ਚ ਨਿਤਿਨ ਗੜਕਰੀ ਨੇ ਨਹੀਂ ਅੰਮ੍ਰਿਤਸਰ ਡਿਵੈਲਪਮੈਂਟ ਨੂੰ ਲੈ ਕੇ ਉਹਨੂੰ ਮਿਲ ਕੇ ਆਈ ਉਹਨਾਂ ਨੇ ਕਿਹਾ ਕਿ ਜਿਹੜਾ 에어ਪੋਰਟ ਤੇ ਜਿੱਦਾਂ ਸਰਕਾਰ ਨੇ ਕਿਹਾ ਹੈ ਜੀ ਬਲਕਿ ਕੋਈ ਜਾਮ ਨਹੀਂ ਲੱਗੇਗਾ ਰੋਜ਼ ਜਾਮ ਲੱਗਦੇ ਨੇ ਵੀਆਈਪੀ ਕਲਚਰ ਜ਼ਿਆਦਾ ਹੈਵੀ ਹੋਇਆ ਤੇ ਨਹੀਂ ਨਹੀਂ ਦੇਖੋ ਨਵਜੋਤ ਕੋਲ ਸਿੱਧੂ ਕਿਦਾਂ ਨੂੰ ਮਿਲ ਕੇ ਹੁੰਦੇ ਉਹ ਗੜਕੜੀ ਸਾਹਿਬ ਨੂੰ ਮਿਲ ਕੇ ਕਿਸੇ ਨੂੰ ਮਿਲ ਇਹ ਤੇ ਹੋਈ ਦੱਸ ਸਕਦੇ ਆ ਕਿ ਉਹਦੀ ਪੋਲੀਟੀਕਲ ਮਨਸਾ ਕੀ ਆ ਪਰ ਜੋ ਹਾਲਾਤ ਚੱਲਦੇ ਆ ਜੋ ਪੋਲੀਟੀਕਲ ਪੰਜਾਬ ਦੇ ਵਿੱਚ ਹੋ ਰਿਹਾ ਉਹਦੇ ਤੋਂ ਲਾਜ਼ਮੀ ਲੋਕ ਸ਼ੱਕ ਕਰਨਗੇ ਕਿ ਬੀਜੇਪੀ ਦੇ ਨੇੜੇ ਜਾ ਰਹੇ ਆ ਸਭ ਦੇ ਕਿਹਦੀ ਗੱਲ ਹਾਲਾਂ ਉਹ ਕਹਿੰਦੇ ਕਿ ਮਤਲਬ ਮੈਂ ਵੀ ਮਤਲਬ ਦੇਖਿਆ ਸੀਗਾ ਕੋਈ ਕਹਿੰਦੇ ਕਿ ਮੈਂ ਧਨਵਾਦ ਕਰਨ ਗਈ ਹਾਂ ਪਰ ਧਨਵਾਦ ਕਾਹਦਾ ਕਰਨ ਗਈ ਐਮਬਸਾ ਲਈ ਕੀ ਵਿਸ਼ੇਸ਼ ਦਿੱਤਾ ਗੜਕੜੀ ਨੇ ਸਤ ਅੰਮੋਸਰ ਲਈ ਕਿਹੜੀ ਚੀਜ਼ ਵਿਸ਼ੇਸ਼ ਗੱਤਕਰੀ ਨੇ ਦਿੱਤੀ ਆ ਜਿਹਦੇ ਲਈ ਸਾਡੀ ਭੈਣ ਉਹਦਾ ਧੰਨਵਾਦ ਕਰਨਗੀ ਕੋਈ ਦਿੱਤੀ ਆ ਤੇ ਦੱਸੋ ਉਹ ਕਹਿੰਦੇ ਨਹੀਂ ਜੀ ਅਸੀਂ ਉਹਨਾਂ ਨੇ ਸਾਡੇ ਦਰਦ ਨੂੰ ਸਮਝਿਆ ਉਸ ਕਰਕੇ ਮੈਂ ਉਹਨਾਂ ਕਿਹੜੇ ਦਰਦ ਨੂੰ ਦਰਦ ਦੱਸਣਾ ਕਿਹੜਾ ਦਰਦ ਕੱਲੇ ਸ਼ਿਵਾਲਿਕ ਦੀ ਪਹਾੜੀਆਂ ਨਾਲ ਸੀ ਇਸ ਤੋਂ ਇਲਾਵਾ ਫਲਾਈਓਵਰ ਦੀ ਉਹਨਾਂ ਨੇ ਮੇਰੀ ਮੰਗ ਮੰਨ ਲਈ ਜੀ ਬਣਾ ਦੇਵਾਂਗੇ ਜਿਹੜਾ ਬੜਿਆ ਤਨਵਾਦ ਪਹਿਲਾਂ ਕਰਦੇ ਲਗੇ ਬੜਾਇਆ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕੋਈ ਐਸੀ ਮੇੜ ਦੀ ਕੋ ਲੈਣਾਂ ਦੀ ਦੇੜਾਂ ਦੀ ਸਮਝ ਦੇਖ ਦੀ ਗੱਲ ਤੁਸੀਂ ਪਹਿਲਾਂ ਇਹ ਤਾਂ ਬਾਤ ਕਰੀ ਜਾਂਦੇ ਹੋ ਪਹਿਲਾਂ ਯਾਰ ਗੱਟਪ੍ਰੀਤ ਸਾਹਿਬ ਕੋ ਦੇਣ ਤੇ ਹੀ ਹਮਮਮ ਪਹਿਲਾਂ ਦੇ ਨੋ ਫਿਰ ਤੇ ਜਦੋਂ ਨਾ ਤਬਾਤ ਕਰਨਾ ਬੜਦਾ ਦੇ ਕੋਈ ਮੰਤਰੀ ਸਾਡੇ ਫੇਵਰਟ ਕਰਦਾ ਤੇ ਕੋਈ ਗੱਲ ਨਹੀਂ ਪਰ ਮੇਰਾ ਖਿਆਲ ਹੈ ਵੀ ਤੁਹਾਨੂੰ ਮਹਾਦੇਕਾਰ ਦੇ ਕੋ ਹੋਰ ਨੇ ਨਹੀਂ ਕੀ ਗਏ ਖੁੱਲ ਕੇ ਦੱਸ ਨਹੀਂ ਖੁੱਲ ਕੇ ਤੁਹਾਨੂੰ ਵੀ ਮਨਸ਼ਾ ਲੱਗੀ ਪੀ ਸ਼ਮਰ ਪੋਲੀਟੀਕਲੀ ਵੇਖੋ ਮੈਂ ਤਾਂ ਬਲੋ ਜੋ ਉਹਨਾਂ ਦਾ ਚੱਲ ਰਿਹਾ ਕਾਂਗਰਸ ਦਾ ਕਲਚਰ ਜੇ ਇਸ ਸਮੇਂ ਪੋਲੀਟੀਕਲ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੋਈ ਬੰਦਾ ਕਿਸੇ ਦੂਜੀ ਪਾਰਟੀ ਦੇ ਲੀਡਰ ਨੂੰ ਮਿਲਦਾ ਤੇ ਲਾਜ਼ਮੀ ਉਹਦਾ ਮਤਲਬ ਜਿਹੜਾ ਲੋਕ ਹਸ ਜਿਹੜੇ ਹੋ ਲੈਣਗੇ ਸਮਝਦੇ ਕਿ ਦੀ ਗੱਲ ਪਰ ਜਦੋਂ ਗੱਡਕੀ ਸਾਹਿਬ ਕੋਲ ਦੇ ਦੇਣ ਕਿ ਅੰਬਸਾ ਦੋ ਉਹ ਸ਼ੇਸ਼ ਪੈਕੇਜ ਤੇ ਉਹ ਮਤਲਬ ਸਾਡੀ ਭੈਣ ਜਿੰਦੀ ਉਹਦਾ ਮੱਜ਼ੀ ਧੰਵਾਦ ਕਰਦੇ ਸਾਨੂੰ ਕੀ ਧੰਵਾਦ ਪਰ ਤੁਹਾਨੂੰ ਲੱਗਦਾ ਕਿ ਕੋਈ ਪਲਟੀ ਵਾਜਰੀ ਕੁਝ ਹੋ ਰਿਹਾ ਕੋਈ ਇਦਾਂ ਨਹੀਂ ਨਹੀਂ ਤੁਹਾਨੂੰ ਵੀ ਲੱਗਦਾ ਕਿ ਦਾਲ ਦੇ ਵਿੱਚ ਕੁਝ ਰੇਜ ਰਿਹਾ ਹਾਂ ਕੱਲਾ ਮੈਨੂੰ ਨਹੀਂ ਲੱਗਦਾ ਪਰ ਤੁਸੀਂ ਉਦਾਂ ਹੀ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ ਤੁਹਾਨੂੰ ਪਤਾ ਤੁਹਾਡੇ ਹੁੰਦੇ ਅੰਬਸਾ ਦੀ ਦਾਦ ਹੋਏ ਦੇ ਦਿੱਤੀ ਪੰਜਾਬ ਦੀ ਦਾਲ ਦਾ ਮੀਡੀਆ ਦੇ ਸਾਹਮਣੇ ਦੇ ਦਿੱਤੀ ਕਿੱਥੇ ਰੈਂਦੀ ਆ ਇਸ ਕਰਕੇ ਤੁਹਾਨੂੰ ਪਤਾ ਕਿ ਦਾ ਦੇ ਚਲੀਆ ਕੁਛ ਦਾ ਕੁਛ ਕੋ ਚੱਲ ਰਿਹਾ ਸਮਝਦੇ ਹੋ ਕਿ ਧਰਤੀ ਹਿੱਲਦੀ ਆ ਮਾਲਕੋ ਕਾਂਗਰਸ ਹਿੱਲਦੀ ਆ ਸਮਝਦੇ ਇਕ ਦੀ ਗੱਲ ਇਸ ਕਰਕੇ ਉਹ ਕਿਧਰੋਂ ਮਿਲਦੇ ਆ ਕਿ ਤੁਹਾਨੂੰ ਨਹੀਂ ਮਿਲਦੇ ਉਹਨਾਂ ਦਾ ਫੈਸਲਾ ਸਾਡਾ ਤੁਹਾਨੂੰ ਤਾਂ ਨਹੀਂ ਕੋਈ ਅਗਰ ਕਾਂਗਰਸ ਤੋਂ ਭਾਜਪੀ ਚ ਚਲੇ ਜਾਂਦੇ ਤੁਹਾਨੂੰ ਤਾਂ ਨਹੀਂ ਨੁਕਸਾਨ ਆ ਤੁਹਾਡੇ ਵਾਸਤੇ ਥ੍ਰੈਟ ਤੇ ਨਹੀਂ ਲੋਜੋਤ ਕੋਈ ਸਾਡੇ ਵਾਸਤੇ ਦੇਖੋ ਮੈਂ ਕਈ ਵਾਰ ਨਾ ਕਲੀਅਰ ਕੀਤਾ ਕਈ ਵਾਰਾ ਮੀਡੀਆ ਤੁਸੀਂ ਪੁੱਛਣ ਲੱਗਦੇ ਕੱਲੀ ਭਾਜਪੀ ਨਾਲ ਇਕੱਠੇ ਹੋ ਜਾਣ ਕੋਈ ਕਾਗਜ਼ ਚੋਂ ਇਧਰ ਨਾ ਚੱਲ ਜੇ ਉਧਰ ਨਾ ਚੱਲ ਜੇ ਸਾਡੇ ਵਾਸਤੇ ਕੋਈ ਖਤਰਾ ਨਹੀਂ ਸਾਨੂੰ ਪਤਾ ਹੈ ਪੰਜਾਬ ਦੇ ਲੋਕ ਇਹਨਾਂ ਨੂੰ ਰੱਦ ਕਰ ਚੁੱਕੇ ਹੁਣੇ ਹੀ ਰੱਦ ਕੀਤਾ ਹੈ ਬਲਾਸੰਤਿ ਜਿਲ੍ਹਾ ਪਿਛਦੇ ਵਿੱਚ ਤੇ ਆਮ ਆਦਮੀ ਪਾਰਟੀ ਸਤਾਈ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਜਾ ਰਹੀ ਹੈ ਸਾਡੇ ਵਾਸਤੇ ਲੋਕ ਕੋਈ ਖਤਰਾ ਨਹੀਂ ਇੱਕ ਦੂਜੇ ਲਈ ਖਤਰਾ ਨਹੀਂ ਸਾਡੇ ਵਾਸਤੇ ਕੋਈ ਖਤਰਾ ਨਹੀਂ ਇਹ ਤਾਂ ਇੱਕ ਦੂਜੇ ਵਾਸਤੇ ਖਤਰਾ ਨਹੀਂ ਕਿੱਥੇ ਜਾਂਦੇ ਆ ਕਿੱਥੇ ਨਹੀਂ ਜਾਂਦੇ ਸਾਡੇ ਲਈ ਇਹ ਨਹੀਂ ਸਾਡੇ ਲਈ ਹੈ ਕਿ ਪੰਜਾਬ ਪੰਜਾਬ ਨੂੰ ਕਿਦਾਂ ਬਚਾਉਣਾ ਉਹ ਕਹਿੰਦੇ ਸਿੱਧੂ ਸਾਹਿਬ ਹੀ ਬਚਾ ਸਕਦੇ ਉਹ ਕਲੇਮ ਕਰਦੇ ਆ ਚਲੋ ਅਜੇ ਤੂੰ ਆਇਆ ਹੀ ਨਹੀਂ ਅਜੇ ਤੋ ਲੱਗੇ ਉੱਥੇ ਬੰਬੇ ਅਜੇ ਤੋ ਉੱਥੇ ਆਪਣਾ ਕੰਮ ਕਰਦੇ ਇਹ ਪੰਜਾਬ ਚ ਭਗਵੰਤ ਮਾਨ ਜੀ ਕਰਦੇ ਭਗਵੰਤ ਮਾਨ ਜੀ ਜਿਹੜਾ ਪੰਜਾਬ ਦੇ ਵਿੱਚ ਪੰਜਾਬ ਨੂੰ ਬਚਾਉਣ ਵਾਸਤੇ ਕੰਮ ਕਰਦੇ ਅਸੀਂ ਤਾਂ ਉਹਦੇ ਦਾ ਲੱਗੇ ਸਾਡੀ ਇਹ ਏਜੰਡਾ ਦੀ ਹੈ ਇਹ ਕੋਈ ਪੰਜਾਬ ਦਾ ਏਜੰਡਾ ਨਹੀਂ ਹੈ ਕਿ ਕਾਂਗਰਸੀ ਕੌਣ ਕਿਨੂੰ ਮਿਲਦਾ ਬੀਜੇਪੀ ਦਾ ਲੀਡਰ ਕੌਣ ਕਿਨੂੰ ਮਿਲਦਾ ਪੰਜਾਬ ਦੇ ਮੁੱਦੇ ਹੋਰ ਨੇ ਪੰਜਾਬ ਦੇ ਵਿਕਾਸ ਦੇ ਮੁੱਦਿਆਂ ਦੇ ਉੱਤੇ ਕੰਮ ਕਰਿਆ ਸਰਦਾਰ ਭਗਵੰਤ ਸਿੰਘ ਮਾਨ ਇਹ ਪੰਜਾਬ ਦੇ ਮੁੱਦੇ ਦੀ ਕੌਣ ਕਿਨੂੰ ਮਿਲਦਾ ਕੌਣ ਕਿਹਦੇ ਨਾਲ ਚਾਹ ਪੀਂਦਾ ਕੌਣ ਕਿਹਦੇ ਨਾਲ ਜਾਂਦਾ ਕੌਣ ਕਿਹੜੀ ਛੜਕੇ ਪਾਇਆ ਗਿਆ ਕੌਣ ਕਿਹੜੇ ਵਾਹ ਪਾਇਆ ਗਿਆ ਇਹ ਕੋਈ ਮੁੱਦਾ ਨਹੀਂ ਹੈ ਪੰਜਾਬ ਦਾ ਹਰਵਾਲ ਸਾਹਿਬ ਇੱਕ ਪੰਨੇ ਤੇ ਬੀਜੇਪੀ ਦੇ ਮੰਤਰੀਆਂ ਨੂੰ ਮਿਲਿਆ ਜਾ ਰਿਹਾ ਤੇ ਦੂਸਰੇ ਪੰਨੇ ਇਹ ਵੀ ਕਿਹਾ ਜਾ ਰਿਹਾ ਕਿ 2027 ਦੇ ਵਿੱਚ ਸੀਐਮ ਚੇਹਰਾ ਜਿਹੜਾ ਨਵਜੋਤ ਸਿੰਘ ਸਿੱਧੂ ਹੋਣਗੇ ਚਲੋ ਕਹਿਨ ਨੂੰ ਕੀ ਆ ਚੰਗਾ ਚੰਗਾ ਸੁਪਨੇ ਲੈ ਰਹੇ ਹੋ ਹਸੀਨ ਸੁਪਨੇ ਨਾ ਜ਼ਿੰਦਗੀ ਜਿਉਣੀ ਬਹੁਤ ਵਧੀਆ ਪਰ ਇਹ ਲੱਗਦਾ ਹੈ ਆਪਣੇ ਲੋਕਾਂ ਨੇ ਕਰਨਾ ਕਿ ਉਹਨਾਂ ਦਾ ਸੀਐਮ ਕੌਣ ਹੋਊਗਾ ਪੰਜਾਬ ਦੇ ਲੋਕ ਡਿਸਾਈਡ ਕਰਨਗੇ ਸਰ ਕਿ 5 ਸਾਲ ਸਦਾ ਭਗਵਾਨ ਸੇ ਮਾਨ ਦੀ ਸਰਕਾਰ ਨੇ ਕਿਹੜੇ ਕੰਮ ਕੀਤੇ ਆ ਉਹ ਵਿਕਾਸ ਦੇ ਕੰਮ ਲੈ ਕੇ ਲੋਕਾਂ ਕੋ ਜਾਵਾਂਗੇ ਪੰਜਾਬ ਦੀ ਜਨਤਾ ਕੋ ਜਾਵਾਂਗੇ ਪੰਜਾਬ ਦੀ ਜਨਤਾ ਤੈਅ ਕਰੂਗੀ ਕਿ ਸੀਐਮ ਕਿੰਨੇ ਹੋਣਾ ਸਾਡੇ ਜਾਂ ਤੁਹਾਡੇ ਜਾਂ ਕਿਸੇ ਦੇ ਸੁਪਨਿਆਂ ਦੇ ਨਾਲ ਸੀਐਮ ਨਹੀਂ ਬਣਦੇ ਲੋਕ ਸੀਐਮ ਬਣਾਉਂਦੇ ਤਾਰੀਵਾਲ ਸਾਹਿਬ ਆਮਨ ਪਾਰਟੀ ਪ੍ਰਿਸ਼ਟਾਚਾਰ ਦੀ ਗੱਲ ਕਰਦੀ ਹੈ ਕੱਲ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਕਿ ਆਹ ਪ੍ਰਿਸ਼ਟਾਚਾਰ ਦੇ ਕਰਦੇ ਹੱਥੋਂ ਕਾਰਨ ਕੀ ਹੈ ਔਰ ਕੀ ਲੱਗਦਾ ਤੁਸੀ ਆਪੇ ਕਹਦੇ ਹੋ ਕਿ ਪ੍ਰਿਸ਼ਟਾਚਾਰ ਕਰਕੇ ਕੀਤਾ ਹਾਂਜੀ ਇਸੇ ਕਰਕੇ ਕੀਤਾ ਖਤਮ ਕਿਉਂ ਨਹੀਂ ਹੋ ਰਿਹਾ ਪ੍ਰਿਸ਼ਟਾਚਾਰ ਹੋਏਗਾ ਅੱਗੇ ਕਦੀ ਐਸਐਸਪੀ ਸਸਪੈਂਡ ਹੋਏ ਦੱਸ ਕਦੀ ਹੋਏਗਾ ਕਦੀ ਅੱਗੇ ਨਹੀਂ ਆਪ ਕਦੇ ਨਹੀਂ ਹੋਇਆ ਸੀ ਐਸਐਸਪੀ ਹੋਏ ਕਦੀ ਹੋਏ ਪਹਿਲਾਂ ਪਹਿਲਾਂ ਜਿਹੜੇ ਹੜ ਵਾਲੇ ਐਕਸ਼ਨ ਕਰਦੇ ਆ ਕਦੀ ਭਗਵੰਤ ਮਾਨ ਏ ਦਾ ਸੋਧ ਪਰ ਲਾਪਰਵਾਹੀ ਕੀ ਹੈਗੀ ਹੈ ਲੋਕ ਗੁਲਾਸਾ ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ 75 ਸਾਲ ਹੋ ਗਏ ਦੇਸ਼ ਦਾ ਯਾਦ ਹੋਏ 75 ਸਾਲਾਂ ਦੇ ਵਿੱਚ ਕਾਂਗਰਸੀ ਕਾਲੀਆਂ ਨੇ ਇਹਦੀਆਂ ਜੜਾਂ 'ਚ ਤੇਲ ਦਿੱਤਾ ਇਹਦੇ 'ਚ ਬਹੁਤ ਸਾਰੇ ਚੰਗੇ ਅਧਿਕਾਰੀ ਵੀ ਨੇ ਬਹੁਤ ਸਾਰੇ ਕਰਪਟ ਅਧਿਕਾਰੀ ਵੀ ਨੇ ਸਮਝ ਦੇ ਦੀ ਗੱਲ ਚੰਗੇ ਅਧਿਕਾਰੀ ਉਹ ਨੇ ਜਿਹੜੇ ਲੋਕਾਂ ਦੀ ਕੰਮ ਕਰਦੇ ਆ ਰੋਜ਼ ਇਮਾਨਦਾਰੀ ਨਾਲ ਕੰਮ ਕਰਦੇ ਵਧੀਆ ਉਹਨਾਂ ਦਾ ਮਾਨ ਸਨਮਾਨ ਵੀ ਹੋ ਰਿਹਾ ਪਰ ਜੇ ਕਿਤੇ ਕੋਈ ਅਧਿਕਾਰੀ ਇਦਾਂ ਦਾ ਕੰਮ ਕਰਦਾ ਹੈ ਕਿ ਉਹਦੇ ਖਿਲਾਫ ਕੋਈ ਕਰਾਪਸ਼ਨ ਦੀ ਸ਼ਿਕਾਇਤ ਮਿਲਦੀ ਹੈ ਤੇ ਲਾਜ਼ਮੀ ਸਰਦਾਰ ਭਗਵਾਨ ਸਿੰਘ ਮਾਨ ਕੀ ਲਾਪਰਵਾਹੀ ਤੁਸੀਂ ਵਰਡ ਲਿਖਿਆ ਆਰਡਰ ਦੇ ਵਿੱਚ ਸਰਕਾਰ ਨੇ ਲਾਪਰਵਾਹੀ ਲਾਪਰਵਾਹੀ ਕੀ ਕੀ ਆ ਉਹ ਤਾਂ ਤੇ ਪੜ ਲਿਆ ਸਰ ਸਾਡਾ ਸੁਣਨਾ ਚਾਹੀਦੀ ਹੈ ਸਰ ਤੁਸੀਂ ਪੜ ਲਿਆ ਸਾਰਾ ਸਾਰੀ ਜਨਤਾ ਨੂੰ ਪਤਾ ਲੱਗ ਗਿਆ ਕਿ ਕਿਹੜੇ ਕੇਸ ਦੇ ਵਿੱਚ ਉਹ ਸਸਪੈਂਡ ਹੋਇਆ ਸਸਪੈਂਡ ਦੇ ساتھ ਤਾਂ ਹੀ ਕਿਹਾ ਜਾਂਦਾ ਕਿ ਅਫਸਰ ਨੂੰ ਇਸਲੇਮ ਦੇ ਅਫਸਰ ਨੂੰ ਕੋਨੇ ਕੋ ਵੱਡੀ ਗਿਤਾਈ ਕੀਤੀ ਹੈ ਕੋਈ ਛੋਟੀ ਕਤਾਈ ਨਾ ਐਡੇ ਵੱਡੇ ਲੈਵਲ ਦਾ ਅਫਸਰ ਨਹੀਂ ਸੁਸਵੇਣ ਨੂੰ ਜਾਣਨਾ ਚਾਹਦੀ ਕਤਾਈ ਕੀ ਹੋਈ ਆ ਸਾਰਾ ਤੇ ਆ ਗਿਆ ਯਾਰ ਜਨਤਾ ਬਿਲਕੁਲ ਹੀ ਜਾਣਨਾ ਚਾਹੁੰਦੀ ਸਾਰਾ ਕੁਝ ਤਾਂ ਸੋਸ਼ਲ ਮੀਡੀਆ ਤੇ ਅੱਜ ਅਖਬਾਰਾਂ ਭਰੀਆਂ ਪਈਆਂ ਤੇ ਆਪਾਂ ਕਦੇ ਦੇਖੋ ਅੱਛਾ ਕੁਝ ਹੋਰ ਵੀ ਲੋਕਾਂ ਦੇ ਨਾਮ ਆ ਰਹੇ ਨੇ ਪ੍ਰਾਈਵੇਟ ਲੋਕਾਂ ਦੇ ਉਹਨਾਂ ਸੇਵਕ ਨਹੀਂ ਚਲੇ ਚਾਹੇ ਪ੍ਰਾਈਵੇਟ ਬੰਦਾ ਚਾਹੇ ਪੋਲੀਟਿਕਲ ਬੰਦਾ ਚਾਹੇ ਕੋਈ ਬੀਰੋਕ੍ਰਾਟ ਹੋਵੇ ਕੋਈ ਵੀ ਜਿਹੜਾ ਬੰਦਾ ਕਰਾਪਸ਼ਨ ਵਾਲੇ ਕੇਸ 'ਚ ਸ਼ਾਮਲ ਹੋਊਗਾ ਉਹਦੇ ਖਲਾਫ ਕਾਰਵਾਈ ਕਰਾਂਗੇ ਭਾਵੇਂ ਜਿੱਤ ਜਾ ਕੇ ਨਹੀਂ ਹਾਂਜੀ ਜੇ ਜਾਣਗੇ ਜੇ ਤੇ ਜੇਲ੍ਹਾਂ ਉਹਨਾਂ ਲਈ ਬੜੀਆਂ ਕਿੱਲੀ ਬਣੀਆਂ ਉਹ ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਲਈ ਆ ਪਰ ਜਿਸ ਤਰੀਕੇ ਜਿਸ ਤਰੀਕੇ ਦੇ ਨਾਲ ਕ腐ਸ਼ਨ ਲੈਵਲ ਖੁੱਲਿਆ ਇਹਨੂੰ ਕਿਵੇਂ ਵੇਖਦੇ ਹੋ ਕਿ ਪਹਿਲੀ ਵਾਰ ਹੋਇਆ ਐ ਏਡੇ ਵੱਡੇ ਲੈਵਲ ਤੇ ਕ腐ਸ਼ਨ ਖੋਲੀ ਗਈ ਤੁਸੀਂ ਇਹ ਲੈਵਲ ਤੇ ਕਿਉਂ ਨਹੀਂ ਵੇਖਦੇ ਕਿ ਜੇ ਸੋਡੇ ਲੈਵਲ ਤੇ ਕਾਰਵਾਈ ਹੋ ਰਹੀ ਹੈ ਮੈਂ ਕਾਰਵਾਈ ਹੋਈ ਹੈ ਉਹਨੂੰ ਕਹਿ ਰਹੇ ਨਾ ਮੈਂ ਤੁਸੀਂ ਤੁਸੀਂ ਜਿਹੜੀ ਪੋਜ਼ਿਟਿਵ ਚੀਜ਼ ਬਾਰੇ ਕਿਵੇਂ ਹੋ ਰਹੀ ਹੈ ਸਾਡੀ ਤੁਸੀਂ ਪੋਜ਼ਿਟਿਵ ਚੀਜ਼ ਜਿਹੜੀ ਸਰਕਾਰ ਦੀ ਉਨੂੰ ਉਨੂੰ ਸਮਝੋ ਕਿ ਇਦਾਂ ਦੀ ਸਰਕਾਰ ਵੀ ਆ ਜਿਹੜੇ ਐਸਐਸਪੀ ਸਸਪੈਂਡ ਕਰ ਦਿੰਦੀ ਆ ਕੋਈ ਨੈਕਟਿਵ ਚੀਜ਼ਾਂ ਨਾ ਲੈਕਰ ਲਗਾਤਾਰ ਬੰਗਲਾਦੇਸ਼ ਦੇ ਲੋਕ ਲਗਾਤਾਰ ਹੀ ਜੁਆ ਦੇ ਅਤਿਆਚਾਰ ਹੋ ਰਿਹਾ ਲਗਾਤਾਰ ਬੰਗਲਾਦੇਸ਼ ਮੈਂ ਕੱਲ ਵੀ ਕਿਹਾ ਸੀ ਕਿਤੇ ਵੀ ਬਨੁਕਤਾ ਦੇ ਉੱਤੇ ਅਤਿਆਚਾਰ ਹੁੰਦਾ ਪੂਰੀ ਦੁਨੀਆ ਦੇ ਕਿਹ ਕੋਨੇ ਚਾਹੀਓ ਦੇ ਖਿਲਾਫ ਪਰ ਜੇ ਅਮਰਾ ਪੰਜਾਬ ਦੇ ਵਿੱਚ ਮੁਸਲਮਾਨ ਬਹੁਤ ਹੈ ਉਹਨਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ ਬੰਗਲਾਦੇਸ਼ੀ ਆ ਜਾਂ ਇੰਡੀਅਨ ਹੈਗੇ ਆ ਫਿਰ ਕਦੇ ਸਵਾਲ ਇਹ ਪੰਜਾਬ ਦੇ ਵਿੱਚ ਮੁਸਲਮਾਨ ਗੈਰ ਹੈ ਬੰਗਲਾਦੇਸ਼ ਦੇ ਗੁਸਟੀ ਕੀ ਇਹ ਸਰਕਾਰ ਨੇ ਕਿ ਇਹ ਬੰਗਲਾਦੇਸ਼ੀ ਹੈ ਜਾਂ ਫਿਰ ਇਹ ਇਹ ਕਦੇ ਨਹੀਂ ਲੋਟ ਪਈ ਕਦੇ ਨਹੀਂ ਲੋਟ ਪਈ ਹੈ ਕਰਦੀ ਜਿੱਦਾਂ ਬੰਗਲਾਦੇਸ਼ ਦੇ ਵਿੱਚ ਅਤਿਆਚਾਰ ਹੋ ਰਿਹਾ ਬਤਵਲੀ ਵੀ ਜਿਹੜਾ ਬੰਦਾ ਇੱਥੇ ਜੰਮਿਆ ਇੰਡੀਆ ਦੇ ਵਿੱਚ ਜਾਂ ਇੰਡੀਅਨ ਇਹ ਆਪਾਂ ਕਿੱਦਾਂ ਕਹਿ ਸਕਦੇ ਸਰ ਕਿੱਦਾਂ ਕਹਿ ਸਕਦੇ ਜਿਹੜਾ ਬੰਦਾ ਇੱਥੇ ਜੰਮਿਆ ਪ੍ਰਵਾਸੀ ਆ ਰਹੇ ਸਾਜੀ ਆਪਾਂ ਮਸਾ ਦੇ ਮੁਸਲਮਾਨਾਂ ਨੂੰ ਬੰਗਲਾਦੇਸ਼ ਨਾਲ ਕਿੱਦਾਂ ਜੁੜ ਜਣੇ ਯਾਦਵਾ ਦੇ ਕਿਹਾ ਕਦਾ ਕਦਾ ਇਹਨਾਂ ਕਹਿੰਦਾ ਮਤਲਬ ਇਹ ਕਿ ਬਾਹਰੋਂ ਆ ਰਹੇ ਜਿਹੜੇ ਅੰਮ੍ਰਿਤਸਰ ਚ ਇਸਰ ਪੰਜਾਬ ਚ ਲੋਕ ਇਹ ਕੋਈ ਬਾਹਰੋਂ ਆਇਆ ਹੋਊਗਾ ਦੇਖੋ ਪਤਾ ਲੱਗੂਗਾ ਤੇ ਉਹਦੀ ਪਰਤਾਲ ਕਰ ਲਾਂਗੇ ਪਰ ਇਦਾਂ ਦੀ ਕੋਈ ਗੱਲ ਸਰਕਾਰ ਦੇ ਵਾਸਤੇ ਕੋਈ ਕਾਰਵਾਈ ਕਰ ਸਾਡੇ ਕੋਲ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਜੀ ਕਿ ਉਹ ਅੰਮ੍ਰਿਤਸਰ ਦੇ ਵਿੱਚ ਬਾਹਰੋਂ ਆ ਅੱਛਾ ਇੱਕ ਇੰਗਲੈਂਡ ਚ ਵੀ ਅੱਜ ਪ੍ਰੋਟੈਸਟ ਹੋਇਆ ਔਰ ਜਦੋਂ ਹਿੰਦੂ ਉੱਥੇ ਜਿੱਥੇ ਬੰਦਿਆ ਪ੍ਰੋਟੈਸਟ ਕਰ ਰਹੀ ਸੀ ਤੇ ਕੁਝ ਸਿਕ ਐਕਟੀਵਿਸਟ ਨੇ ਪ੍ਰੋਟੈਸਟ ਕੀਤਾ ਬੰਗਲਾਦੇਸ਼ ਦੇ ਹੱਕ ਚ ਮੈਨੂੰ ਪਤਾ ਨਹੀਂ ਭਾਜੇ ਉਹਨਾਂ ਨੇ ਕੀਤਾ ਉਹ ਜਿਹੜੇ ਲੋਕ ਜਿਨ੍ਹਾਂ ਨੇ ਮਤਲਬ ਉੱਥੇ ਹਿੰਦੂਆਂ ਦੇ ਖਿਲਾਫ ਉਤਿਆਜ ਕੀਤਾ ਜੇਤੋਂ ਉਹਨਾਂ ਦੇ ਫੇਵਰਟ ਕੀਤਾ ਫਿਰ ਉਹ ਵੀ ਬੋਲ ਮਾਰੀ ਕਰਦੇ ਮਤਲਬ ਦੇਸ਼ ਦੇ ਮੇਰੀ ਸੁਣੋ ਸੁਣੋ ਦੇਸ਼ ਦੇ ਹਿੱਤ ਜੋਣਾ ਦੇਸ਼ ਦੇ ਵਿਰੋਧ ਜੋਣਾ ਵਕਰੀ ਗੱਲ ਹੈ ਪਰ ਜਿਹੜੇ ਲੋਕ ਮਨੁੱਖਤਾ ਦੇ ਖਿਲਾਫ ਕੰਮ ਕਰਦੇ ਆ ਜੇ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਮਤਲਬ ਪ੍ਰਦਰਸ਼ਨ ਕਰਦਾ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਪ੍ਰੋਟੈਸਟ ਕਰਦਾ ਕੋਈ ਮੀਟਿੰਗ ਵਾਲੀ ਕਰਦਾ ਤਾਂ ਉਹ ਬਹੁਤ ਗਲਤ ਕਰ ਠੀਕ ਥੈਂਕ ਯੂ ਬਗਨ ਬੰਦ ਬੰਦ ਮੈਂ ਗਏ ਮਾਈਨ ਕਾਰ ਬਰੀ ਮਾਈ ਡੀ ਲਾਲੋ ਯਾਰ ਆ ਲੋਕਾਂ ਦਾ ਢੋਲ ਬੰਦ